ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਮੈਂ ਪਹੁੰਚਾ ਹਾਂ ਪਿੰਡ ਮੂਨਕ ਖੁਰਦ ਵਿੱਚ, ਜਿੱਥੇ ਕਿ ਅਹਿਮਦ ਅਲੀ ਸ਼ਾਹ ਦਾਤਾ ਜੀ ਦੇ ਦਰਬਾਰ 'ਤੇ ਜਿਹੜਾ ਕਿ ਸਾਲਾਨਾ ਉਰਸ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਜਿਹੜੀ ਇੱਥੋਂ ਦੇ ਸੇਵਾਦਾਰ ਨੇ, ਮੁੱਖ ਸੇਵਾਦਾਰ ਬੀਬੀ ਸ਼ੀਲੋ ਜੀ, ਉਹਨਾਂ ਦੀ ਦੇਖ ਰੇਖ ਵਿੱਚ ਹਰ ਸਾਲ ਇਹ ਮੇਲਾ ਜਿਹੜਾ ਵਾ ਮਨਾਇਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਕਿ ਦਰਬਾਰ 'ਤੇ ਬਾਬਾ ਜੀ ਦੇ ਅੱਜ ਜਿਹੜੇ ਦੀਵੇ ਜਗ ਰਹੇ ਆ, ਸਾਲਾਨਾ ਉਰਸ ਮੁਬਾਰਕ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਸਾਰੀ ਸੰਗਤ ਨੂੰ ਅਤੇ ਜਿਹੜੇ ਮੁੱਖ ਸੇਵਾਦਾਰ ਆ ਬੀਬੀ ਸ਼ੀਲੋ ਜੀ, ਉਹਨਾਂ ਨੂੰ ਵੀ ਸੋ ਮੈਂ ਵਧਾਈ ਦਿੰਦਾ ਹਾਂ। ਸੋ ਤੁਸੀਂ ਦੇਖ ਸਕਦੇ ਆ ਕਿ ਸੰਗਤ ਦਾ ਜਿਹੜਾ ਆਉਣਾ ਜਾਣਾ ਉਹ ਸ਼ੁਰੂ ਹੋ ਗਿਆ ਹੈ, ਸੰਗਤਾਂ ਆ ਰਹੀਆਂ ਨੇ ਅਤੇ ਬਾਬਾ ਜੀ ਦੇ ਦਰ 'ਤੇ ਨਮਸਕਾਰ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਆ ਅਤੇ ਆਪਣਾ ਆਸ਼ੀਰਵਾਦ ਜਿਹੜਾ ਲੈ ਰਹੀਆਂ ਨੇ। ਸੋ ਪਿੰਡ ਜਿਹੜਾ ਸਮੂਹ ਮੇਰੇ ਨਗਰ ਮੂਨਕ ਖੁਰਦ ਹੈਗਾ ਜੀ, ਸਾਰੀਆਂ ਸੰਗਤਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਜੀ। ਇਹ ਜਿਹੜਾ ਮੇਲਾ ਸਾਲਾਨਾ ਉਰਸ ਕਰਾਇਆ ਜਾਂਦਾ ਹੈ ਅਤੇ ਹਰ ਸਾਲ ਹੀ ਜਿਹੜਾ ਮਨਾਇਆ ਜਾਂਦਾ ਹੈ। ਸੋ ਹਰ ਕੋਈ ਪਿੰਡ ਦਾ ਜਿੰਨੇ ਵੀ ਹੈ ਲੋਕ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ, ਜਿੱਦਾਂ ਵੀ ਸਰਦੇ ਨੇ ਲੋਕ ਜਿਹੜੇ, ਉਹ ਆਪਣਾ ਸਾਰੇ ਜਿੰਨਾ ਹੋ ਸਕੇ ਯੋਗਦਾਨ ਪਾਉਂਦੇ ਜ਼ਰੂਰ ਨੇ। ਸੋ ਅਤੇ ਇਹ ਜਿਹੜਾ ਮੇਲਾ ਜਿਹੜਾ ਫਿਰ ਤਾਂ ਸੰਪੰਨ ਹੁੰਦਾ ਜਾ ਕੇ। ਅਤੇ ਅੱਜ ਦਾ ਤੁਸੀਂ ਦੇਖ ਸਕਦੇ ਹੋ, ਪਹਿਲੀ ਵਾਰ ਮੈਂ ਇਹਦੀ ਕਵਰੇਜ ਕਰ ਰਿਹਾ ਹਾਂ। ਸੋ ਬੜਾ ਅੱਛਾ ਲੱਗਿਆ ਪੀਰਾਂ ਦੇ ਦਰਬਾਰ 'ਤੇ ਆ ਕੇ ਕਿ ਸੰਗਤਾਂ ਆਉਂਦੀਆਂ ਨੇ ਅਤੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਉਹ ਸਾਰੇ ਇੱਥੇ ਜ਼ਰੂਰ ਆਉਂਦੇ ਨੇ। ਤੁਸੀਂ ਦੇਖ ਸਕਦੇ। ਸੋ ਬੱਚਿਆਂ ਵਿੱਚ ਵੀ ਇੱਕ ਵੱਖਰਾ ਹੀ ਚਾਅ ਹੁੰਦਾ ਵਾ, ਕਿਉਂਕਿ ਉਹਨਾਂ ਨੇ ਖਿਡੌਣੇ ਜੋ ਲੈਣੇ ਹੁੰਦੇ ਇਸ ਦਿਨ। ਤੋ ਜਗ੍ਹਾ ਜਿਹੜੀ ਆ ਪੀਰਾਂ ਦੀ, ਉੱਥੇ ਜਿਹੜੇ ਕਵਾਲ ਆ ਉਹ ਵੀ ਸੱਦੇ ਗਏ ਨੇ ਸਪੈਸ਼ਲ, ਜਿਹੜੇ ਮੂਨਕ ਖੁਰਦ ਦੀ ਜਿਹੜੀ ਕਵਾਲ ਪਾਰਟੀ ਹੈ। ਅਤੇ ਹੁਣ ਜਦੋਂ ਸੇਵਾਦਾਰ ਜਿਹੜੇ ਬੀਬੀ ਸ਼ੀਲੋ ਜੀ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਦੱਸਿਆ ਕਿ ਹਰ ਸਾਲ ਹੀ ਜਿਹੜਾ ਮੇਲਾ ਮਨਾਇਆ ਜਾਂਦਾ ਹੈ ਔਰ ਸਾਰੇ ਪਿੰਡ ਦਾ ਇਹ 'ਚ ਬਹੁਤ ਵੱਡਾ ਜਿਹੜਾ ਸਹਿਯੋਗ ਹੁੰਦਾ ਆ। ਅਤੇ ਉਹਨਾਂ ਨੇ ਵੱਖਰੇ ਤੌਰ 'ਤੇ ਸਾਰੇ ਪਿੰਡ ਦਾ ਜਿਹੜਾ ਧੰਨਵਾਦ ਕੀਤਾ ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਮੇਲਾ ਵਾ, ਉਰਸ ਆ, ਇਹ ਕੰਮ ਕਾਰਜ ਜਿਹੜਾ ਸਿਰੇ ਚੜ੍ਹਦਾ ਹੈ। ਸੋ ਉਹਨਾਂ ਨੇ ਸਮੂਹ ਨਗਰ ਪੰਚਾਇਤ ਸੀ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਦੁਬਾਰਾ ਤੋਂ ਫਿਰ ਕਿਹਾ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਜਿਹੜਾ ਮੇਲਾ ਹਰ ਸਾਲ ਹੁੰਦਾ ਆਇਆ ਅਤੇ ਹੁੰਦਾ ਰਹੇਗਾ।
ਸੋ ਸੰਗਤਾਂ ਜਿਹੜੀਆਂ ਆਈਆਂ, ਉਹਨਾਂ ਦਾ ਵੀ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਅਤੇ ਬੇਨਤੀਆਂ ਵੀ ਕੀਤੀਆਂ ਕਿ ਸਾਰੇ ਨਗਰ ਨੂੰ ਕਿ ਨਗਰ 'ਤੇ ਸਾਰਾ ਨਗਰ ਜ਼ਰੂਰ ਮੇਲੇ 'ਤੇ ਪਹੁੰਚੇ ਅਤੇ ਆਪਣੀ ਹਾਜ਼ਰੀ ਲਵਾਵੇ। ਸੋ ਨਾਲੇ ਸਾਰੇ ਨਗਰ ਦੇ ਭਲੇ ਲਈ ਅਰਦਾਸ ਕੀਤੀ ਉਹਨਾਂ ਨੇ ਕਿ ਸਾਰਿਆਂ ਦੇ ਪਰਮਾਤਮਾ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਔਰ ਸਾਰੇ ਹੀ ਦੇ ਕੰਮਾਂ ਕਾਰਾਂ ਵਿੱਚ ਜਿਹੜੇ ਸਾਰਿਆਂ ਦੇ ਵਾਧਾ ਕਰੇ, ਪਰਮਾਤਮਾ ਤਰੱਕੀਆਂ ਬਖਸ਼ੇ। ਸੋ ਬੜਾ ਚੰਗਾ ਲੱਗਿਆ ਇਹ ਸਭ ਸੁਣ ਕੇ ਕਿ ਹਰ ਇੱਕ ਦੇ ਭਲੇ ਲਈ ਅਰਦਾਸ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਕੀਤੀ ਜਾਵੇ, ਅਰਦਾਸ ਤਾਂ ਫਿਰ ਅਰਦਾਸ ਹੀ ਹੁੰਦੀ ਹੈ। ਤੋ ਉਹਨਾਂ ਨੇ ਧੰਨਵਾਦ ਕਰਦੇ ਹੋਏ ਪਿੰਡ ਵਾਸੀਆਂ ਨੂੰ ਜੀ ਆਇਆਂ ਕਿਹਾ। ਸੋ ਸੰਗਤ ਦੀ ਆਮਦ ਵਿੱਚ ਹੌਲੀ ਹੌਲੀ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਵਾਧਾ ਹੋ ਰਿਹਾ ਆ। ਪਹਿਲਾਂ ਇਹ ਮੇਲਾ ਇਕੱਲਾ ਪਰਿਵਾਰ ਵੱਲੋਂ ਹੀ ਕਰਵਾਇਆ ਜਾਂਦਾ ਸੀ ਅਤੇ ਹੌਲੀ ਹੌਲੀ ਜਿਹੜੀ ਇਹਦੀ ਦਾਇਰਾ ਇਹਦਾ ਵੱਧ ਗਿਆ ਅਤੇ ਇਹ ਨੇੜੇ ਦੇ ਜਿਹੜੇ ਪਿੰਡ ਆ ਹੁਣ ਉਹ ਉੱਥੋਂ ਦੀ ਜਿਹੜੀ ਸੰਗਤ ਆ ਲਾਗੇ ਲਾਗੇ ਦੀ ਉਹ ਵੀ ਆ ਜਾਂਦੀ ਆ ਅਤੇ ਦਿਨੋਂ ਦਿਨ ਇਹ ਮੇਲੇ ਦਾ ਜਿਹੜਾ ਵਾ ਦਾਇਰਾ ਉਹ ਵੱਡਾ ਹੁੰਦਾ ਜਾ ਰਿਹਾ ਵਾ, ਤੁਸੀਂ ਦੇਖ ਸਕਦੇ ਆ। ਅਤੇ ਲਗਾਤਾਰ ਹੀ ਇਹ ਇੱਦਾਂ ਹੀ ਸਿਲਸਿਲਾ ਚੱਲੀ ਜਾ ਰਿਹਾ ਅਤੇ ਸ਼ਾਮ ਤੱਕ ਚੱਲਦਾ ਰਹਿਣਾ ਵਾ। ਸੋ ਸੰਗਤ ਦੂਰੋਂ ਦੂਰੋਂ ਆਉਣ ਲੱਗ ਪਈ ਆ, ਜਿਵੇਂ ਕਿ ਨੇੜੇ ਦੇ ਪਿੰਡਾਂ ਵਿੱਚੋਂ ਜਿਹਨਾਂ ਦੀ ਸ਼ਰਧਾ ਹੈਗੀ ਆ ਮਤਲਬ ਕਿ ਇਸ ਦਰਬਾਰ ਵਿੱਚ, ਤੁਸੀਂ ਦੇਖ ਸਕਦੇ ਆ। ਸੋ ਸੰਗਤਾਂ ਹੌਲੀ ਹੌਲੀ ਆ ਰਹੀਆਂ ਨੇ ਅਤੇ ਮੇਰੇ ਖਿਆਲ ਨਾਲ ਜਿਹੜੇ ਕਵਾਲ ਆ ਉਹ ਵੀ ਆ ਜਾਣਗੇ ਜਲਦੀ। ਅਤੇ ਤੁਸੀਂ ਆਹ ਦੇਖ ਸਕਦੇ ਆ ਕਿ ਜਿਹੜਾ ਲੰਗਰ ਹੈ ਇੱਧਰ, ਲੰਗਰ ਬਾਬਾ ਜੀ ਦਾ ਜਿਹੜਾ ਉਹ ਤਿਆਰ ਹੋ ਰਿਹਾ ਹੈ। ਸੋ ਸਬਜ਼ੀਆਂ ਸੁਬਜ਼ੀਆਂ ਮੇਰੇ ਖਿਆਲ ਨਾਲ ਬਣ ਚੁੱਕੀਆਂ ਨੇ। ਆਹ ਦੇਖ ਸਕਦੇ ਤੁਸੀਂ ਚੌਲ, ਜਿਹੜੀ ਨਿਆਜ਼ ਪੀਰਾਂ ਦੀ ਆ ਉਹ ਵੀ ਤਿਆਰ ਆ ਅਤੇ ਹੋਰ ਵੀ ਜਿਹੜੀਆਂ ਸਬਜ਼ੀਆਂ ਬਣੀਆਂ ਜਾਂ ਦਾਲਾਂ ਬਣੀਆਂ ਵਾ ਉਹ ਵੀ ਸਾਰੀਆਂ ਤੁਸੀਂ ਦੇਖ ਸਕਦੇ ਆ। ਅਤੇ ਲੰਗਰ ਜਿਹੜਾ ਵਾ ਕਰੀਬ ਮੇਰੇ ਖਿਆਲ ਨਾਲ 1-2 ਵਜੇ ਇਹ ਵੀ ਚਾਲੂ ਹੋ ਜਾਏਗਾ, ਕਿਉਂਕਿ ਇਸ ਤੋਂ ਪਹਿਲਾਂ ਲੰਗਰ ਤੋਂ ਜਿਹੜਾ ਕਿ ਚਾਹ ਪਕੌੜੇ, ਕਿਉਂਕਿ ਪਕੌੜੇ ਵੀ ਬਣੇ ਸੀਗੇ ਸਪੈਸ਼ਲ ਸੰਗਤ ਵਾਸਤੇ, ਤੁਸੀਂ ਦੇਖ ਸਕਦੇ ਆ ਆਹ ਪਕੌੜੇ ਪਏ ਆ। ਅਤੇ ਪਹਿਲਾਂ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਵਾ ਉਹ ਵਰਤਾਇਆ ਜਾਏਗਾ ਅਤੇ ਉਸ ਤੋਂ ਬਾਅਦ 'ਚ ਜਿਹੜੀ ਝੰਡੇ ਦੀ ਰਸਮ ਹੋਏਗੀ ਅਤੇ ਭੋਗ ਲਵਾਇਆ ਜਾਏਗਾ ਜਿਹੜਾ ਚਾਹ ਪਕੌੜਿਆਂ ਦਾ ਅਤੇ ਹੋਰ ਜਿਹੜੇ ਬਣਾਏ ਗਏ ਮਿੱਠੇ ਪਕਵਾਨ ਉਹਨਾਂ ਦਾ। ਅਤੇ ਫਿਰ ਉਸ ਤੋਂ ਬਾਅਦ 'ਚ ਜਿਹੜਾ ਅਗਲਾ ਕੰਮ ਕਾਰਜ ਸ਼ੁਰੂ ਕੀਤਾ ਜਾਏਗਾ। ਤੁਸੀਂ ਦੇਖ ਸਕਦੇ ਆ ਵੀ ਜਿਹੜਾ ਲੰਗਰ ਉਹ ਸ਼ੁਰੂ ਹੋ ਚੁੱਕਿਆ ਹੈ ਚਾਹ ਪਕੌੜਿਆਂ ਦਾ ਅਤੇ ਸੰਗਤ ਨੇ ਦੇਖੋ ਜੀ ਛਕਣਾ ਵੀ ਸ਼ੁਰੂ ਕਰ ਦਿੱਤਾ ਆ। ਸੋ ਸੰਗਤ ਬੜੇ ਹੀ ਜੇ ਆਰਾਮ ਨਾਲ, ਪਿਆਰ ਨਾਲ, ਸਤਿਕਾਰ ਨਾਲ ਬੈਠ ਕੇ ਜਿਹੜਾ ਲੰਗਰ ਚਾਹ ਪਕੌੜੇ ਦਾ ਛਕ ਰਹੀ ਆ। ਸੋ ਬਹੁਤ ਅੱਛੀ ਗੱਲ ਹੈ ਕਿ ਸਾਰਿਆਂ ਨੂੰ ਇੱਦਾਂ ਹੀ ਪੰਗਤਾਂ ਵਿੱਚ ਬੈਠ ਕੇ ਅਤੇ ਪਿਆਰ ਸਤਿਕਾਰ ਨਾਲ ਲੰਗਰ ਛਕਣਾ ਚਾਹੀਦਾ ਆ।
ਸੋ ਦੇਖ ਸਕਦੇ ਹੋ ਤੁਸੀਂ, ਲੰਗਰ ਜਿਹੜਾ ਚਾਲੂ ਹੋ ਚੁੱਕਿਆ ਅਤੇ ਮੇਰੇ ਖਿਆਲ ਨਾਲ ਹੁਣ ਜਿਹੜੇ ਟਾਈਮ ਤਾਂ 11-12 ਵਜੇ ਦਾ ਹੋ ਹੀ ਚੁੱਕਿਆ ਹੈ ਕਰੀਬ। ਜਿਹੜੇ ਕਵਾਲ ਆ ਉਹ ਵੀ ਆ ਚੁੱਕੇ ਹੋਣਗੇ। ਆਪਾਂ ਦੇਖਦੇ ਹਾਂ ਕਿ ਇਸ ਤੋਂ ਬਾਅਦ 'ਚ ਉੱਧਰ ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਫਿਰ ਦਰਬਾਰ ਉੱਤੇ ਲੈ ਕੇ ਜਾਵਾਂਗਾ ਅਤੇ ਆਪਾਂ ਉੱਥੇ ਦੇਖਾਂਗੇ ਉੱਥੇ ਕੀ ਕਾਰਜ ਚੱਲ ਰਿਹਾ ਹੁਣ। ਅਤੇ ਆ ਜਾਓ, ਆਪਾਂ ਤੁਹਾਨੂੰ ਹੁਣ ਦਰਬਾਰ 'ਤੇ ਲੈ ਕੇ ਚੱਲਦੇ ਹਾਂ। ਸੋ ਤੁਸੀਂ ਦੇਖ ਸਕਦੇ ਆ, ਆਪਾਂ ਦਰਬਾਰ 'ਤੇ ਪਹੁੰਚ ਚੁੱਕੇ ਹਾਂ ਅਤੇ ਸੰਗਤਾਂ ਜੁੜ ਚੁੱਕੀਆਂ ਨੇ ਅਤੇ ਕਵਾਲ ਜਿਹੜੇ ਆ ਉਹ ਵੀ ਆ ਚੁੱਕੇ ਨੇ ਅਤੇ ਆਪਣੀ ਜਿਹੜੀ ਹਾਜ਼ਰੀ ਉਹਨਾਂ ਨੇ ਬਾਬਾ ਜੀ ਦੇ ਚਰਨਾਂ ਵਿੱਚ ਉਹ ਸ਼ੁਰੂ ਕਰ ਦਿੱਤੀ। ਦੇਖੋ ਜੀ, ਸੰਗਤਾਂ ਜਿਹੜੀਆਂ ਵਾ ਉਹ ਪੂਰਾ ਜਿਹੜਾ ਆਨੰਦ ਮਾਣ ਰਹੀਆਂ ਵਾ ਜਿਹੜੀਆਂ ਕਵਾਲੀਆਂ ਦਾ। ਸੋ ਬੜਾ ਅੱਛਾ ਲੱਗਦਾ ਵਾ ਕਿ ਇਹ ਜਿਹੜੀ ਕਵਾਲ ਪਾਰਟੀ ਹੈ ਹਰ ਸਾਲ ਆਪਣੇ ਵਾਰੀ ਜਿਹੜੀ ਜ਼ਿੰਮੇਵਾਰੀ ਬਖੂਬੀ ਨਿਭਾਉਂਦੇ ਨੇ ਅਤੇ ਜਿਹੜੀ ਸੇਵਾ ਕਰਕੇ ਜਾਂਦੇ ਆ ਪੀਰਾਂ ਦੇ ਦਰਬਾਰ ਵਿੱਚ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਮੇਰੇ ਖਿਆਲ ਨਾਲ 2 ਘੰਟੇ ਕਵਾਲੀਆਂ ਚੱਲਣਗੀਆਂ ਅਤੇ ਨਾਲ ਹੀ ਜਿਹੜੀ ਝੰਡੇ ਦੀ ਰਸਮ ਆ ਉਹ ਹੁਣ ਸ਼ੁਰੂ ਹੋ ਜਾਏਗੀ ਜਲਦੀ। ਅਤੇ ਸੋ ਪੀਰਾਂ ਦੇ ਦਰਬਾਰ 'ਤੇ ਜਿਹੜੀ ਝੰਡੇ ਦੀ ਰਸਮ ਆ ਉਹ ਜਲਦੀ ਹੀ ਸ਼ੁਰੂ ਹੋ ਜਾਏਗੀ ਅਤੇ ਜਿਹੜਾ ਢੋਲੀ ਆ ਉਹ ਵੀ ਪੀਰਾਂ ਦੇ ਦਰਬਾਰ 'ਤੇ ਆ ਚੁੱਕਿਆ। ਸੋ ਅਗਲੀ ਰਸਮ ਮੇਰੇ ਖਿਆਲ ਨਾਲ ਇਸ ਤੋਂ ਬਾਅਦ ਝੰਡੇ ਦੀ ਹੀ ਹੋਏਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਵਾਲਾਂ ਨੇ ਜਿਹੜਾ ਰੰਗ ਪੂਰਾ ਬੰਨ੍ਹਿਆ ਹੋਇਆ ਵਾ ਬਾਬਾ ਜੀ ਦੇ ਦਰਬਾਰ 'ਤੇ। ਸੋ ਜਿਹੜੀ ਝੰਡੇ ਦੀ ਰਸਮ ਆ, ਇਹ ਇੱਕ ਮਹੱਤਵਪੂਰਨ ਜਿਹੜਾ ਇਹਦਾ ਵਿੱਚ ਕਾਰਜ ਹੁੰਦਾ ਵਾ ਕਿ ਜਿਹੜੇ ਨਿਸ਼ਾਨ ਹੈ ਉਹ ਹਰ ਸਾਲ ਜਿਹੜਾ ਉਹਨਾਂ 'ਤੇ ਨਵੇਂ ਜਿਹੜੇ ਆ ਚੜ੍ਹਾਏ ਜਾਂਦੇ ਨੇ ਅਤੇ ਜਿਹੜੇ ਪੁਰਾਣੇ ਉਤਾਰ ਦਿੱਤੇ ਜਾਂਦੇ ਨੇ। ਅਤੇ ਹੁਣ ਇਹ ਜਿਹੜਾ ਰਸਮ ਆ ਜਲਦੀ ਹੀ ਨਿਭਾਈ ਜਾਏਗੀ। ਸੋ ਜਿਹੜੇ ਕਵਾਲ ਆ ਉਹ ਆਪਣੀ ਹਾਜ਼ਰੀ ਲਵਾ ਰਹੇ ਨੇ ਅਤੇ ਕਿਉਂਕਿ ਕਵਾਲਾਂ ਨੂੰ ਸਮਾਂ ਦਿੱਤਾ ਗਿਆ ਕਿ ਉਹ ਆਪਣੀ ਹਾਜ਼ਰੀ ਲਵਾਉਣ ਅਤੇ ਫਿਰ ਵਿੱਚ ਹੀ ਇਹਦੇ ਜਿਹੜਾ ਕਿ ਇਹ ਜਿਹੜੀ ਸ਼ੁਰੂ ਕੀਤਾ ਜਾਏਗੀ ਜਿਹੜੀ ਇਹ ਰਸਮ ਆ ਝੰਡੇ ਦੀ। ਸੋ ਦੇਖ ਸਕਦੇ ਤੁਸੀਂ, ਲਗਭਗ ਝੰਡੇ ਦੀ ਜਿਹੜੀ ਰਸਮ ਸ਼ੁਰੂ ਹੋਣ ਵਾਲੀ ਹੈ। ਤੁਸੀਂ ਦੇਖ ਸਕਦੇ ਆ ਕਿ ਝੰਡੇ ਦੀ ਰਸਮ ਸ਼ੁਰੂ ਹੋ ਹੀ ਚੁੱਕੀ ਮੇਰੇ ਖਿਆਲ ਨਾਲ। ਆਹ ਦੇਖੋ ਨਿਸ਼ਾਨ ਪੀਰਾਂ ਦੇ ਸਾਹਮਣੇ ਅਤੇ ਆਹ ਜਿਹੜੀ ਇੱਕ ਲੱਸੀ ਆ, ਉਹਦੇ 'ਚ ਜਿਹੜੇ ਗੁਲਾਬ ਦੇ ਫੁੱਲ ਜਿਹੜੇ ਪਾਏ ਜਾ ਰਹੇ ਆ ਅਤੇ ਵਿੱਚ ਜਿਹੜਾ ਸੈਂਟ ਆ ਉਹ ਇਹਦੇ ਵਿੱਚ ਪਾਇਆ ਜਾ ਰਿਹਾ ਅਤੇ ਇਹਦੇ ਨਾਲ ਜਿਹੜੇ ਝੰਡੇ ਆ ਇਹਦੇ 'ਚ ਇਸ਼ਨਾਨ ਆ ਜਿਹੜੇ ਨਿਸ਼ਾਨਾਂ ਦੀ ਕਰਾਈ ਜਾਣਗੇ ਅਤੇ ਇਸ਼ਨਾਨ ਕਰਾਉਣ ਤੋਂ ਬਾਅਦ ਜਿਹੜੇ ਨਵੇਂ ਨਿਸ਼ਾਨ ਆ ਉਹ ਇਹਨਾਂ ਉੱਤੇ ਚੜ੍ਹਾਏ ਜਾਣਗੇ, ਝੰਡੇ ਜਿਹੜੇ ਨਵੇਂ ਤਿਆਰ ਕਰਵਾ ਕੇ ਲਿਆਂਦੇ ਗਏ ਨੇ। ਸੋ ਤੁਸੀਂ ਦੇਖ ਸਕਦੇ ਆ ਕਿ ਕੱਚੀ ਲੱਸੀ ਜਿਹੜੀ ਹੁੰਦੀ ਆ, ਇਹਦੇ ਨਾਲ ਜਿਹੜੇ ਇਸ਼ਨਾਨ ਕਰਾਏ ਜਾਣਗੇ ਕੱਚੀ ਲੱਸੀ ਦੇ ਨਾਲ। ਤੋਂ ਤਿਆਰੀਆਂ ਜਿਹੜੀਆਂ ਉਹ ਸਾਰੀਆਂ ਕੀਤੀਆਂ ਜਾ ਰਹੀਆਂ ਵਾ ਪਰਿਵਾਰ ਵੱਲੋਂ ਅਤੇ ਸੰਗਤ ਵੱਲੋਂ। ਅਤੇ ਦੇਖ ਸਕਦੇ ਹਾਂ ਇਹ ਬਹੁਤ ਜਿਹੜੀ ਇੱਕ ਮਹੱਤਵਪੂਰਨ ਰਸਮ ਆ ਔਰ ਜਲਦੀ ਹੀ ਇਹ ਨਿਸ਼ਾਨ ਸਾਹਿਬ ਨਿਸ਼ਾਨ ਉਤਾਰੇ ਜਾਣਗੇ ਅਤੇ ਉਤਾਰ ਕੇ ਫਿਰ ਦੇਖਿਓ ਇਹਨਾਂ ਨੂੰ ਹੁਣ ਬਾਹਰ ਲੈ ਕੇ ਜਾਇਆ ਜਾਏਗਾ। ਪਹਿਲਾਂ ਬਾਬਾ ਜੀ ਦਾ ਜਿਹੜਾ ਨਾਮ ਲੈ ਕੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਜਿਹੜੇ ਨਿਸ਼ਾਨ ਆ ਉਹਨਾਂ ਨੂੰ ਉਤਾਰਿਆ ਜਾਏਗਾ। ਸੋ ਇਹ ਅਰਦਾਸ ਕੀਤੀ ਜਾ ਰਹੀ ਹੈ ਕਿ ਆਗਿਆ ਬਖਸ਼ੋ ਕਿ ਜਿਹੜਾ ਨਿਸ਼ਾਨ ਆ ਉਤਾਰਨ ਦੀ ਆਗਿਆ ਦਿੱਤੀ ਜਾਵੇ। ਸੋ ਹੁਣ ਜਿਹੜੇ ਨਿਸ਼ਾਨ ਆ ਉਹਨਾਂ ਨੂੰ ਬਾਹਰ ਲੈ ਕੇ ਜਾਣਗੇ ਅਤੇ ਇਹਨਾਂ ਦੇ ਉੱਤੋਂ ਜਿਹੜੇ ਪੁਰਾਣੇ ਨਿਸ਼ਾਨ ਉਤਾਰ ਕੇ ਨਵੇਂ ਇੱਥੇ ਜਿਹੜੇ ਆ ਉਹ ਲਾਏ ਜਾਣਗੇ। ਦੇਖੋ ਨਿਸ਼ਾਨ ਜਿਹੜੇ ਆ ਉਹ ਉਤਾਰ ਲਏ ਗਏ ਆ ਅਤੇ ਹੁਣ ਇਹਨਾਂ ਨੂੰ ਬਾਹਰ ਲਿਜਾਇਆ ਜਾਏਗਾ। ਅਤੇ ਫਿਰ ਜਿਵੇਂ ਕਿ ਹਰ ਸਾਲ ਜਿਹੜੇ ਨਿਸ਼ਾਨ ਆ ਇਹ ਪੁਰਾਣੇ ਜਿਹੜੇ ਉਤਾਰ ਦਿੱਤੇ ਜਾਂਦੇ ਅਤੇ ਨਵੇਂ ਜਿਹੜੇ ਆ ਉਹ ਲਗਾਏ ਚੜ੍ਹਾਏ ਜਾਂਦੇ ਆ। ਸੋ ਕਈ ਸਾਲਾਂ ਤੋਂ ਜਿਹੜਾ ਸਿਲਸਿਲਾ ਚੱਲਦਾ ਰਿਹਾ ਵਾ ਦਰਬਾਰ 'ਤੇ ਪੀਰਾਂ ਦੇ। ਤੁਸੀਂ ਦੇਖ ਸਕਦੇ ਆ ਕਿ ਜਿਹੜੇ ਨਿਸ਼ਾਨ ਆ ਪੁਰਾਣੇ ਜਿਹੜੇ ਝੰਡੇ ਸੀਗੇ ਉਹ ਉਤਾਰੇ ਜਾ ਰਹੇ ਨੇ ਅਤੇ ਫਿਰ ਇਸ਼ਨਾਨ ਕਰਾਇਆ ਜਾਏਗਾ। ਇਸ਼ਨਾਨ ਕਰਾ ਕੇ ਅਤੇ ਜਿਹੜੇ ਨਵੇਂ ਜਿਹੜੇ ਫਿਰ ਨਿਸ਼ਾਨ ਉੱਥੇ ਚੜ੍ਹਾਏ ਜਾਣਗੇ। ਸੋ ਜਿਹੜੀ ਨਿਸ਼ਾਨ ਚੜ੍ਹਾਉਣ ਦੀ ਰਸਮ ਆ ਉਹ ਨਿਰੰਤਰ ਜਾਰੀ ਆ ਅਤੇ ਬਹੁਤ ਜਲਦੀ ਜਿਹੜੀ ਇਹ ਰਸਮ ਜਿਹੜੀ ਪੂਰੀ ਹੋ ਜਾਣੀ ਆ। ਸੋ ਜਿਹੜੇ ਨਿਸ਼ਾਨ ਆ ਉਹਨਾਂ 'ਤੇ ਉਹ ਦੇਖੋ ਮੱਥਾ ਟੇਕ ਕੇ ਜਿਹੜੇ ਨਵੇਂ ਝੰਡੇ ਸਵਾਏ ਗਏ ਉਹ ਉਹਨਾਂ ਉੱਤੇ ਨਿਸ਼ਾਨਾ ਚੜ੍ਹਾਏ ਜਾ ਰਹੇ ਨੇ। ਸੋ ਵੀਡੀਓ ਬਹੁਤ ਲੰਬੀ ਹੋ ਜਾਏਗੀ, ਸੋ ਇਹਦੇ ਨਾਲ ਹੀ ਹੁਣ ਮੈਂ ਵੀਡੀਓ ਦੀ ਜਲਦੀ ਸਮਾਪਤੀ ਕਰ ਦੇਵਾਂਗਾ।
ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਆ। ਮੇਰੇ ਖਿਆਲ ਨਾਲ ਕਰੀਬ ਜਿਹੜਾ ਟਾਈਮ ਆ 2 ਵਜੇ ਦਾ ਹੋ ਗਿਆ ਅਤੇ ਜਲਦੀ ਹੀ ਜਿਹੜਾ ਲੰਗਰ ਜਿਹੜਾ ਫਿਰ ਉਹ ਵੀ ਸਟਾਰਟ ਕੀਤਾ ਜਾਏਗਾ, ਕਿਉਂਕਿ ਫਿਰ ਸਮਾਂ ਜਿਹੜਾ ਵਾ ਜ਼ਿਆਦਾ ਹੋ ਜਾਏਗਾ। ਸੋ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿ ਮੇਰੀ ਇਹ ਵੀਡੀਓ ਜਿਹੜੀ ਮੈਂ ਬਣਾਈ ਅੱਜ ਕਿੱਦਾਂ ਦੀ ਲੱਗੀ। ਸੋ ਜਿਹੜੀ ਝੰਡੇ ਦੀ ਰਸਮ ਆ ਉਹ ਪੂਰਨ ਹੋਈ ਗਈ ਹੈ ਜੀ, ਤੁਸੀਂ ਦੇਖ ਸਕਦੇ ਆ। ਆਹ ਜਿਹੜਾ ਇਸ਼ਨਾਨ ਕਰਾ ਰਹੇ, ਇਹ ਤੋਂ ਬਾਅਦ 'ਚ ਝੰਡੇ ਜਿਹੜੇ ਆ ਉਹ ਨਿਸ਼ਾਨ ਚੜ੍ਹਾ ਹੀ ਦਿੱਤੇ ਜਾਣਗੇ। ਸੋ ਹੁਣ ਜਿਹੜਾ ਲੰਗਰ ਦਾ ਟਾਈਮ ਵੀ ਮੇਰੇ ਖਿਆਲ ਨਾਲ ਹੋ ਹੀ ਚੁੱਕਿਆ ਆ ਅਤੇ ਜਲਦੀ ਹੀ ਮਤਲਬ ਕਿ ਸ਼ੁਰੂ ਕਰ ਦਿੱਤਾ ਜਾਏਗਾ। ਸੋ ਬਾਬਾ ਜੀ ਦਾ ਇੱਧਰੋਂ ਹੁਕਮ ਸੀਗਾ ਮੁੱਖ ਸੇਵਾਦਾਰ ਦਾ ਕਿ ਹੁਣ ਜਿਹੜੀ ਰਸਮ ਜਲਦੀ ਪੂਰੀ ਕੀਤੀ ਜਾਵੇ ਤਾਂ ਕਿ ਜਿਹੜੇ ਅਗਲੇ ਜਿਹੜੇ ਕਾਰਜ ਆ ਉਹ ਕੀਤੇ ਜਾ ਸਕਣ। ਸੋ ਸੰਗਤਾਂ ਜਿਹੜੀਆਂ ਨਿਰੰਤਰ ਲੱਗੀਆਂ ਹੋਈਆਂ ਵਾ ਪੀਰਾਂ ਦਾ ਨਾਮ ਲੈ ਕੇ। ਦੇਖੋ, ਇਸ਼ਨਾਨ ਹੋ ਚੁੱਕੇ ਆ। ਸੋ ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿ ਵੀਡੀਓ ਕਿੱਦਾਂ ਦੀ ਲੱਗੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੀ ਜ਼ਰੂਰ ਕਰਿਓ। ਸੋ ਹੁਣ ਮੈਂ ਤੁਹਾਨੂੰ ਜਲਦੀ ਹੀ ਲੰਗਰ ਵੱਲ ਨੂੰ ਲੈ ਕੇ ਜਾਵਾਂਗਾ। ਆਪਾਂ ਹੁਣ ਇੱਧਰੋਂ ਉੱਧਰ ਜਾਵਾਂਗੇ ਅਤੇ ਦੇਖਾਂਗੇ ਵੀ ਉੱਧਰ ਲੰਗਰ ਦੀ ਸ਼ੁਰੂਆਤ ਹੋ ਚੁੱਕੀ ਹੈ ਕਿ ਨਹੀਂ। ਮੇਰੇ ਖਿਆਲ ਨਾਲ ਵੈਸੇ ਲੰਗਰ ਜਿਹੜਾ ਸ਼ੁਰੂ ਹੋ ਚੁੱਕਿਆ ਹੋਣਾ, ਕਿ ਸਮਾਂ ਕਾਫੀ ਹੋ ਗਿਆ। ਵੀਡੀਓ ਵਿੱਚ ਮੈਂ ਥੋੜ੍ਹੀ ਸਕਿੱਪ ਕਰ ਲਈ ਸੀਗੀ, ਤਾਂ ਨਹੀਂ ਤਾਂ ਵੀਡੀਓ ਬਹੁਤ ਲੰਮੀ ਹੋ ਜਾਣੀ ਸੀਗੀ। ਅਤੇ ਹੁਣ ਆਪਾਂ ਦੁਬਾਰਾ ਦੇਖਦੇ ਹਾਂ ਵੀ ਲੰਗਰ ਹਾਲ 'ਚ ਮਤਲਬ ਕਿ ਕੀ ਨਜ਼ਾਰਾ ਆ। ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੀ ਲੰਗਰ ਦੀ ਜਿਹੜੀ ਤਿਆਰੀ ਹੋ ਚੁੱਕੀ ਸੀ ਅਤੇ ਲੰਗਰ ਸ਼ੁਰੂ ਹੋ ਚੁੱਕਿਆ ਹੈ। ਸੋ ਸਾਰੀਆਂ ਸੰਗਤਾਂ ਇੱਕ ਵਾਰੀ ਫਿਰ ਬੜੇ ਪਿਆਰ ਨਾਲ ਜਿਹੜੀਆਂ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਸੋ ਇੱਦਾਂ ਹੀ ਆਸ ਕਰਦੇ ਹਾਂ ਕਿ ਮੇਲੇ ਇੱਦਾਂ ਹੀ ਲੱਗਦੇ ਰਹਿਣਗੇ ਅਤੇ ਸੰਗਤਾਂ ਜਿਹੜੀਆਂ ਹਾਜ਼ਰੀਆਂ ਭਰਦੀਆਂ ਰਹਿਣਗੀਆਂ। ਸੋ ਤੁਸੀਂ ਦੇਖ ਸਕਦੇ ਆ ਇਹ ਮੇਲਾ ਜਿਹੜਾ ਇੱਦਾਂ ਹੀ ਹੁਣ ਸ਼ਾਮ ਤੱਕ ਸਮਾਪਤੀ ਵੱਲ ਨੂੰ ਜਾ ਰਿਹਾ ਜੀ। ਅਤੇ ਸਾਰੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਵਾ ਅਤੇ ਸਾਰਿਆਂ ਦਾ ਇੱਕ ਵਾਰੀ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।